ਮਨ ਆ ਖਾਲੀ ਖਲਾ ਦਾ ਰਹਿਣ ਵਾਲਾ, ਨਿਰਗੁਣ ਕਹਿ ਦਿੱਤਾ ਇਸ ਖਾਲੀ ਸਪੇਸ ਨੂੰ, ਇਹਦੇ ਵਿੱਚ ਪ੍ਰਕਾਸ਼ ਆ। ਮਨ ਇੱਥੋਂ ਆਉਂਦਾ ਇਸ ਖਾਲੀ ਵਿੱਚੋਂ। ਤੇ ਮਨ ਕਿੰਨਾ ਕਾ, ਜਦੋਂ ਆਪਾਂ ਪੂਰਾ ਨਿਰਗੁਣ ਦੇਖਦੇ ਆ ਤਾਂ ਇਸ ਪ੍ਰਕਾਸ਼ ਦੇ ਵਿੱਚ ਜਿਹੜਾ ਸਾਡਾ ਮਨ ਬਿਲਕੁਲ ਹੈ ਤਾਂ ਆਕਾਰ ਤਰ੍ਹਾਂ, ਪਰ ਇੱਕ ਨਿੱਕਾ ਜਿਹਾ ਡਾਟ ਆ, ਆ ਖਾਲੀ ਵਿੱਚੋਂ ਨਿੱਕਾ ਜਿਹਾ ਡਾਟ ਆ ਸਾਡਾ ਮਨ। ਉਹ ਨਿੱਕੇ ਜਿਹੇ ਡਾਟ ਉਹ ਵੀ ਸਾਡੇ ਮਨ ਨੂੰ ਸਿਲੈਕਟ ਕੀਤਾ ਹੋਇਆ। ਬਹੁਤ ਸਾਰੇ ਮਨ ਨੇ, ਪਤਾ ਨਹੀਂ ਕਿੰਨੇ ਕੁ ਮਨ ਨੇ, ਕਿੰਨੀਆਂ ਕੁ ਜੋਤਾਂ ਨੇ, ਅਣਗਿਣਤ, ਪਰ ਉਹਦੇ ਵਿੱਚੋਂ ਕੁਝ ਸਿਲੈਕਸ਼ਨ ਚ ਆਏ ਹੋਏ ਨੇ, ਆਪਾਂ ਆਏ ਹੋਏ ਹਾਂ ਉਸ ਸਿਲੈਕਸ਼ਨ 'ਚ। ਉਹ ਸਿਲੈਕਸ਼ਨ ਕੀ ਆ ਵੀ ਇੱਥੋਂ ਮਨ ਨੂੰ ਮਨੁੱਖੀ ਜਾਮਾ ਦੇ ਕੇ ਤੇ ਜਿਹੜਾ ਨਾਦ ਦਾ ਭੇਤ ਦਿੱਤਾ ਜਾ ਰਿਹਾ, ਇਹ ਸਿਲੈਕਸ਼ਨ ਵਾਲੇ ਮਨ ਹੁੰਦੇ ਆ। ਸਾਰੇ ਮਨਾਂ ਨੂੰ ਨਾਦ ਦਾ ਭੇਤ ਨਹੀਂ ਦਿੱਤਾ ਜਾਂਦਾ। ਕੁਝ ਜਿਹੜੇ ਪਿੱਛੇ ਤੋਂ, ਜਿਵੇਂ ਆਪਾਂ ਇਹਨੂੰ ਸਾਇੰਟੀਫਿਕ ਲੈਂਗੁਏਜ 'ਚ ਕਵਾਂਗੇ ਐਟੋਮਸ ਹੁੰਦੇ ਆ, ਇਲੈਕਟ੍ਰੋਨਸ ਹੁੰਦੇ ਆ, ਉਸੇ ਤਰੀਕੇ ਨਿੱਕੇ ਨਿੱਕੇ ਆਪਾਂ ਤੱਤ ਆ, ਸਮਦਰਸੀ ਤੱਤ ਕਾ ਬੇਤਾ, ਤੱਤ ਆ। ਤੇ ਜਦੋਂ ਮਨ ਇਸ ਖਾਲੀ ਖਲਾ ਦੇ ਵਿੱਚੋਂ ਆ ਕੇ, ਕਿਉਂਕਿ ਸਵਾਸਾਂ ਦਾ ਧਨ ਨਿਰਗੁਣ ਦੇ ਵਿੱਚੋਂ ਆਪਣੇ ਮਨ ਨੂੰ ਦਿੱਤਾ ਹੈ, ਜਦੋਂ ਇਸ ਦੇਹੀ ਵਿੱਚ ਪ੍ਰਵੇਸ਼ ਕਰਦਾ ਹੈ, ਇਸ ਰਸਤੇ ਆਉਂਦਾ ਮਨ। ਰਾਤ ਨੂੰ ਇੱਥੋਂ ਨਿਕਲ ਗਿਆ ਤੇ ਜਦੋਂ ਆਉਂਦਾ ਇਸ ਰਸਤੇ ਆਉਂਦਾ, ਇੱਥੋਂ ਆ ਕੇ ਜਦੋਂ ਪ੍ਰਵੇਸ਼ ਕਰਦਾ ਤੇ ਆਹ ਦੋ ਡਿਵੀਜ਼ਨਾਂ ਦੇ ਵਿੱਚ ਵੰਡਿਆ ਜਾਂਦਾ। ਜਦੋਂ ਮਨ ਇੱਕ ਜੋਤ ਆ, ਮਨ ਇੱਕ ਜੋਤ ਆ ਕੇ ਜਦੋਂ ਸਰੀਰ ਦੇ ਵਿੱਚ ਪ੍ਰਵੇਸ਼ ਕੀਤਾ, ਰਾਤ ਨੂੰ ਆਪਾਂ ਨਿਕਲ ਗਏ, ਸਰੀਰ ਖਾਲੀ ਆ, ਸਾਡੀਆਂ ਅੱਖਾਂ ਵੀ ਉੱਥੇ, ਕੰਨ ਵੀ ਉੱਥੇ, ਸਾਰੀਆਂ ਲੱਤਾਂ ਬਾਹਾਂ ਉੱਥੇ ਆ। ਜਿੱਥੇ ਤੁਹਾਨੂੰ ਰਾਤ ਸੁਪਨੇ ਵਿੱਚ ਜਾ ਕੇ ਦਿਖਿਆ, ਤੇ ਕਿਹਨੇ ਦੇਖਿਆ? ਸਰੀਰ ਤਾਂ ਇੱਥੇ ਸੀਗਾ। ਉਹ ਸਾਡਾ ਮਨ ਸੀਗਾ ਜੋਤ ਸਰੂਪ, ਜਿਹੜਾ ਦੇਹੀ ਨੂੰ ਛੱਡ ਗਿਆ ਤੇ ਜੋ ਨਿਰਗੁਣ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਆ, ਨਿਰਗੁਣ ਦੇ ਵਿੱਚ ਪਹੁੰਚ ਗਿਆ, ਪਰ ਭੇਤ ਨਾ ਹੋਣ ਕਰਕੇ ਉੱਥੇ ਜਾ ਕੇ ਵੀ ਆਕਾਰ ਦੇਖਣ ਲੱਗਾ। ਜਿਵੇਂ ਇੱਥੇ ਆਕਾਰ ਦੇਖਦਾ, ਗੁਰੂ ਦੀ ਮੱਤ ਨਹੀਂ ਸੀ ਲਈ, ਨਾਦ ਨਾਲ ਜੁੜਿਆ ਨਹੀਂ ਹੋਇਆ, ਭੇਤ ਨਾ ਹੋਣ ਕਰਕੇ ਇਸ ਸਰੀਰ ਤੋਂ ਕੁਦਰਤੀ ਤੌਰ ਤੇ ਮਾਲਕ ਨੇ ਦਿਨ ਤੇ ਰਾਤ ਦੀ ਖੇਡ ਬਣਾਈ ਆ, ਰਾਤ ਨੂੰ ਵੱਖ ਕਰ ਲਿਆ ਤੇ ਪਰ ਰਾਤ ਨੂੰ ਜਦੋਂ ਨਿਰਗੁਣ ਦੇ ਵਿੱਚ ਗਿਆ, ਉੱਥੇ ਚਾਨਣ ਵੀ ਆ, ਪਰ ਚਾਨਣ ਵਿੱਚ ਜਾ ਕੇ ਭੇਤ ਨਾ ਹੋਣ ਕਰਕੇ ਆਕਾਰ ਦੇਖਣ ਲੱਗਾ। ਤਾਂ ਸਵੇਰੇ ਆਇਆ ਮਨ, ਸਵੇਰੇ ਮਨ ਇੱਥੋਂ ਜਦੋਂ ਪ੍ਰਵੇਸ਼ ਕੀਤਾ ਤਾਂ ਆਹ ਦੋ ਡਿਵੀਜ਼ਨਾਂ ਵਿੱਚ ਵੰਡਿਆ ਜਾਂਦਾ, ਦੋ ਨਾਸਕਾ ਤੇ ਦੋ ਜੋਤਾਂ ਵਿੱਚ ਵੰਡਿਆ ਗਿਆ। ਜਿਉਂ ਹੀ ਮਨ ਇਹ ਦੋ ਡਿਵੀਜ਼ਨਾਂ ਦੇ ਵਿੱਚ ਵੰਡਿਆ ਗਿਆ, ਆ ਜਿਹੜੀ ਅੱਖਾਂ ਦੋ, ਦੋ ਨੱਕ, ਇੱਕ ਜੋਤ ਜਿਹੜੀ ਆ ਉਹ ਦੋ ਹੋ ਗਈ ਤੇ ਉਹਨੂੰ ਕੀ ਕਹਿੰਦੇ ਨੇ? ਦੁਨੀਆ, ਦੋ ਪਲਸਨੀਆਂ, ਡਬਲ ਮਾਈਂਡ ਹੋ ਗਿਆ। ਡਬਲ ਮਾਈਂਡ ਕੀ? ਚੰਦ ਕੁਛ ਕਹਿੰਦਾ, ਸੂਰਜ ਕੁਛ ਕਹਿੰਦਾ, ਈੜਾ ਕੁਛ ਕਹਿੰਦੀ, ਪਿੰਗਲਾ ਕੁਛ ਕਹਿੰਦੀ, ਸਾਹਮਣੇ ਦਿਖਣਾ ਬੰਦ ਹੋ ਗਿਆ, ਸਿਰਫ ਅੱਖਾਂ ਦਾ ਦਿਖ ਰਿਹਾ। ਜਿਹੜਾ ਮਨ ਨੂੰ ਦਿਖਦਾ ਸੀਗਾ, ਰਾਤ ਦਿਖਿਆ, ਜੋ ਵੀ ਦਿਖਿਆ, ਜਿਉਂ ਹੀ ਉਹ ਬਾਡੀ ਵਿੱਚ ਸਾਡਾ ਮਨ ਪ੍ਰਵੇਸ਼ ਕਰਦਾ ਤੇ ਬਾਡੀ ਵਿੱਚ ਪ੍ਰਵੇਸ਼ ਹੁੰਦਿਆਂ ਹੀ ਇੰਬੈਲੈਂਸ ਹੋ ਗਿਆ। ਇੰਬੈਲੈਂਸ ਹੋਇਆ, ਉਹ ਜਦੋਂ ਇੱਕ ਜੋਤ ਆ ਕੇ ਦੋ ਭਾਗਾਂ ਦੇ ਵਿੱਚ ਵੰਡੀ ਜਾਂਦੀ ਆ, ਬੈਲੈਂਸ ਖਰਾਬ ਹੋਣ ਤੇ ਅੱਗੋਂ ਸੱਚ ਦਿਖਣਾ ਬੰਦ ਹੋ ਜਾਂਦਾ। ਸਾਰੇ ਪਾਸੇ ਤੇ ਸੱਚ ਆ। ਸੱਚ ਦਾ ਕਿਹੜਾ ਸਰੂਪ ਆ? ਸੋ ਤੁਮ ਹੀ ਮੈਂ ਬਸੈ ਨਿਰੰਤਰ ਨਾਨਕ ਦਰਪਣ ਨਿਆਈ। ਜਿਵੇਂ ਸ਼ੀਸ਼ਾ ਹੁੰਦਾ ਨਾ, ਸੱਚ ਦਾ ਇੱਥੇ ਸਾਰਾ ਸਰੂਪ ਆ ਸ਼ੀਸ਼ੇ ਵਰਗਾ।